ਕਰਨ ਆ ਗਏ ਮੇਰਾ ਵੀਰ ਜੀ, ਨਾ ਅਗਲੇ ਪਾਸੇ ਕੋਈ ਸ਼ਾਰਟ ਸਰਕਟ ਹੈ, ਜਿਸ ਕਰਕੇ ਸਾਰੀਆਂ ਕੰਧਾਂ ਦੇਖੋ ਸਾਰੀਆਂ ਹੈਗੀਆਂ ਹੈ, ਉਹ ਤਾਰਾਂ ਇਕੱਠੀਆਂ ਹੋਈਆਂ ਹੈ।
ਕਿਹੜੀ ਜਗ੍ਹਾ ਤੇ ਆ? ਕਿਹੜੀ ਜਗ੍ਹਾ ਤੇ?
ਵੀਰ ਜੀ, ਉਹ ਉੱਥੋਂ ਸਟਾਰਟ ਹੋਇਆ ਉਹਨਾਂ ਦਾ।
ਇਹ ਕਿਹੜਾ ਇਲਾਕਾ ਕਿਹੜਾ ਹੈ?
ਔਰ ਇਹ ਪੈਂਦਾ ਕੋਰਟ ਰੋਡ ਪੈਂਦਾ ਤੇ ਦੁਆਬਾ ਦੇ ਸਾਹਮਣੇ ਪੈਂਦਾ ਹੈਗਾ ਮਤਲਬ।
ਤੇ ਕਿਸ ਚੀਜ਼ ਦੀ ਦੁਕਾਨ ਸੀ?
ਇਹ ਭਾਰਤੀ ਏਅਰਟੈਲ ਪਲਾਈਵੁੱਡ ਸ਼ਾਪ ਕਰਦੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਇਹ ਤੇ ਵੀਰ ਜੀ ਐਸਟੀਮੇਟ ਕਰਾਂਗੇ ਤੇ ਇਹ ਤੇ ਹਲੇ ਦੇਖੋ ਕੀ ਬੰਦਾ ਗਿਆ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ?
ਆ ਵੀਰ ਜੀ ਆ ਗਏ ਸੀ, ਕਾਫੀ ਆ ਗਈ ਸੀ, ਫਿਰ ਵੀ ਟਾਈਮ ਲੱਗ ਗਿਆ ਬੜਾ ਜਾਂਦਾ ਸੀਗਾ।
ਸ਼ੋਰ ਸਰਕਟ ਕਰਨਾ ਹੋਇਆ ਸਾਰਾ ਕੁਛ।
ਜੀ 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 ਜੀ।
ਨਾ ਤੇ ਕਿੱਥੋਂ ਆਏ?
ਮੇਰਾ ਨਾਮ ਸਰ ਜਸਪਾਲ, ਸਬ ਫਾਇਰ ਅਫਸਰ ਇੰਚਾਰਜ ਫਾਇਰ ਬ੍ਰਿਗੇਡ ਦਾ ਟਾਊਨ ਹਾਲ ਤੋਂ।
ਹਾਂਜੀ।
ਤੇ ਚਾਰ ਵੱਜ ਕੇ ਚਾਲੀ ਮਿੰਟ ਤੇ ਅੱਗ ਲੱਗੀ ਸੀ ਜੀ।
ਕਿਹੜੀ ਜਗ੍ਹਾ ਤੇ ਲੱਗੀ ਹੈ ਤੇ ਕਿੱਥੇ ਲੱਗੀ?
ਇਹ ਸਰ ਲੱਗੀ ਜੇ ਦੁਆਬਾ ਦੇ ਸਾਹਮਣੇ ਫਰਨੀਚਰ ਹਾਊਸ ਹੈਗਾ ਜੀ, ਭਾਰਤ ਟ੍ਰੇਡਰ।
ਤੇ ਕਿੰਨੀ ਕੁ, ਅਹ, ਕਿੰਨੀ ਕੁ ਅੱਗ ਲੱਗੀ?
ਅੱਗ ਸਰ ਬਹੁਤ ਜ਼ਿਆਦਾ ਸੀ, ਤਿੰਨੇ ਮੰਜ਼ਲਾਂ ਸੀ ਸੀ। ਨਾਲ ਦੇ ਪਾਸੇ ਤੇ ਅਹ, ਅਹ, ਪਿਛਲੇ ਪਾਸੇ ਲੱਗੀ ਸੀ ਅੱਗ ਥੋੜੀ ਸੀ, ਉਹ ਵੀ ਕੰਟਰੋਲ ਹੋ ਗਈ। ਇਹ ਅਹ, ਨਾਲ ਦੀ ਦੁਕਾਨ ਸੀ, ਇਹਦੇ ਏਸੀ ਥੋੜੇ ਸੜੇ ਆ ਇੱਕ ਦੋ, ਇਹਨਾਂ ਦਾ ਵੀ ਬਚਾਅ ਹੋ ਗਿਆ ਜੀ, ਪਰ ਇਹ ਦੁਕਾਨ ਜਿਹੜੀ ਸਾਰੀ ਸੜ
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤੇ ਸਰ ਬਾਅਦ ਚ ਐਸਟੀਮੇਟ ਲੱਗੂਗਾ ਜੀ ਇਹਦਾ, ਫਿਰ ਪਤਾ ਲੱਗੂ।
ਤੇ ਕਿੰਨੀਆਂ ਗੱਡੀਆਂ ਆਈਆਂ ਅੱਗ ਬੁਝਾਉਣ?
ਗੱਡੀਆਂ ਤੇ ਸਰ ਲਾਗੇ ਲਾਗੇ ਸ਼ਹਿਰਾਂ ਤੋਂ, ਗੁਰਦਾਸਪੁਰ ਤੋਂ ਮੰਗਾਈ ਆ, ਤਰਨਤਾਰਨ ਤੋਂ ਮੰਗਾਈ ਆ, ਜੰਡਿਆਲੇ ਤੋਂ ਮੰਗਾਈ ਆ, ਫਿਰ ਤਾਂ ਅਜਨਾਲੇ ਤੋਂ ਮੰਗਾਈ ਆ, ਅੰਮ੍ਰਿਤਸਰ ਦੀਆਂ ਸਾਰੀਆਂ ਗੱਡੀਆਂ ਲਾਈਆਂ ਜੀ, ਸੇਵਾ ਸੁਸਾਇਟੀ ਤੋਂ ਵੀ ਆਈ ਆ ਜੀ।
ਤੇ
ਪੰਜਾਹ ਕੁ ਗੱਡੀਆਂ ਲਗਭਗ ਪੈ ਗਈਆਂ।
ਟੋਟਲ ਪੰਜਾਹ ਕੁ ਗੱਡੀਆਂ ਪੈ ਗਈਆਂ ਜੀ ਪਾਣੀ ਦੀਆਂ ਭਰ ਭਰ ਕੇ।
ਤੇ ਅੱਗ ਹੁਣ ਬੁਝ ਗਈ?
ਬਿਲਕੁਲ ਕੰਟਰੋਲ ਹੈ ਜੀ।
ਤੇ ਕਿਸ ਤਰ੍ਹਾਂ ਲੱਗੀ, ਪਤਾ ਲੱਗਾ ਯਾਰ?
ਇਹ ਤੇ ਸਾਰੇ ਹੁਣ ਮਾਲਕ ਹੀ ਬਾਅਦ ਚ ਦੱਸਣਗੇ ਜੀ।
ਮਾਲਕਾਂ ਦੇ ਕਹਿਣ ਤੇ ਸ਼ਾਰਟ ਸਰਕਟ ਹੈ ਜੀ, ਸ਼ਾਰਟ ਸਰਕਟ ਉਹਨਾਂ ਨੇ ਕਹਿਣ।